Thank <laughs> you. ਅੱਜ ਅਸੀਂ ਇਕੱਠੇ ਹੋਏ ਆਂ ਜੇ ਫਰੀਦਕੋਟ ਪੁਲਿਸ ਦਾ ਤੁਹਾਨੂੰ ਪਤਾ ਹੋਵੇਗਾ ਜੀ ਕਾਫੀ ਜ਼ਿਆਦਾ ਅਸੀਂ ਅੱਜਕੱਲ ਮੁਸਤਫਦੀ ਕਰ ਰਹੇ ਹੈਗੇ ਆ ਇੱਕ ਨਾ ਕੋਈ ਮਸਲਾ ਆਇਆ ਸੀਗਾ ਜੀ ਕਿਸੇ ਇਮੀਗ੍ਰੇਸ਼ਨ ਦਾ ਕੰਮ ਕਰਦਿਆਂ ਸਿਰੇ ਦੇ ਵਿੱਚ ਉਹਨਾਂ ਨੂੰ ਇੱਕ ਐਕਸਟਰੈਕਸ਼ਨ ਕਾਲ ਆਈ ਸੀਗੀ 10 ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਸੀਗਾ ਤਾਂ ਤੇ ਇਹਦੇ ਉੱਤੇ ਕਾਫੀ ਜ਼ਿਆਦਾ ਐਕਟਿਵਲੀ ਕੰਮ ਕਰਦਾ ਸਾਡੀ ਟੈਕਨੀਕਲ ਦੇ ਹਿਊਮਨ ਇੰਟੈਲੀਜੈਂਸ ਦੇ ਨਾਲ ਕੁਝ ਹੀ ਘੰਟਿਆਂ ਦੇ ਵਿੱਚ ਅਸੀਂ ਇਸ ਸਪੈਟਰਨ ਨੂੰ ਸੋਲਵ ਕੀਤਾ ਤੇ ਇੱਕ ਦੋਸ਼ੀ ਹੈਗਾ ਜੀ ਮਨਦੀਪ ਸਿੰਘ ਉਹਨੂੰ ਅਸੀਂ ਅਰੈਸਟ ਕੀਤਾ ਗਿਆ ਇਸ ਕੇਸ ਦੇ ਵਿੱਚ ਤੇ ਮਨਦੀਪ ਸਿੰਘ ਦੇ ਉੱਤੇ ਆਲਰੇਡੀ ਕਈ ਥਾਣੇ ਮਾਮਲੇ ਵੀ ਹੈਗੇ ਨੇ ਤੇ ਉਸ ਬੰਦੇ ਨੇ 10 ਲੱਖ ਰੁਪਏ ਦੀ ਸਿੱਤੇ ਡਿਮਾਂਡ ਕੀਤੀ ਸੀਗੀ ਜੀ ਇਮੀਗ੍ਰੇਸ਼ਨ ਪਾਲਿਕਾ ਨੂੰ ਫਾਰਮ ਕਰਕੇ ਸੋ ਇਸ ਸਬੰਧ ਵਿੱਚ ਆਪ ਜੀ ਨੂੰ ਜਾਣਕਾਰੀ ਦੱਲੇ ਤੇ ਨਾਲ ਹੀ ਆਪ ਜੀ ਆਪ ਜੀ ਨੇ ਰਿਕੁਐਸਟ ਕਰਦਾ ਹੈ ਜੀ ਇਦਾਂ ਦੇ ਕੋਈ ਵੀ ਮੈਟਰ ਹੈ ਆਪ ਦੇ ਮਾਧਮ ਦੇ ਨਾਲ ਸਾਰੀ ਪਬਲਿਕ ਨੂੰ ਕਹਿਣਾ ਚਾਹੁੰਦਾ ਕੋਈ ਵੀ ਐਸਾ ਮੈਟਰ ਆਂਦਾ ਹੈਗਾ ਆਪ ਦੇ ਧਿਆਨ ਦੇ ਵਿੱਚ ਫਰੀਦਕੋਟ ਪੁਲਿਸ ਹਮੇਸ਼ਾ ਇਸ ਚੀਜ਼ ਨੂੰ ਮੁਸਫਦੀ ਦੇ ਨਾਲ ਲੈਂਦੀ ਹੈ ਤੇ ਕੋਸ਼ਿਸ਼ ਕਰਦੀ ਹੈ ਇਹਨੂੰ ਜਲਦ ਤੋਂ ਜਲ ਸੁਲਝਾਇਆ ਜਾ ਸਕੇ ਸਰ ਕੀ ਬੰਦੇ ਦਾ ਪ੍ਰੋਫਾਈਲ ਕੀ ਹੈ ਜਿਹਨੇ ਚੋਰੀ ਮੰਗੀ ਹੈ ਉਮਰੇ ਦਰਜ ਹੈ ਇਸ ਤੋਂ ਅੱਗੇ ਵੀ ਤਿੰਨ ਐਫਆਈਆਰਾਂ ਪੁਰਾਣੀਆਂ ਦਰਜ ਹੈ ਜੀ ਇੱਕ ਨਸ਼ੇ ਦਾ ਮੁਕੱਦਮਾ ਦਰਜ ਹੈਗਾ ਜੀ ਐਡੀਪੀਐਸ ਸੈਕਟਰ ਦਾ ਇਸ ਤੋਂ ਇਲਾਵਾ ਦੋ ਐਕਸਟਰੈਕਸ਼ਨ ਦੇ ਆਲਰੇਡੀ ਮੁਕਦਮੇ ਦੇ ਵਿੱਚ ਦਰਜ ਹੈਗੇ ਇਹ ਚੌਥੀ ਐਫਆਈਆਰ ਦੇ ਉੱਤੇ ਦਰਜ ਹੋਈ ਹੈ ਕਿਤੇ ਵੱਡੇ ਕੈਨਨ ਨਾਲ ਸਬੰਧਿਤ ਹੈ ਉਸ ਸੰਬੰਧੀ ਹੋਰ ਤਫ਼ਤੀਸ਼ ਕਰ ਰਹੇ ਹਾਂ ਜੀ ਕਿਉਂਕਿ ਕੱਲ ਹੀ ਅਰੈਸਟ ਹੋਇਆ ਹੈਗਾ ਜਿਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਦਾ ਰਿਮਾਂਡ ਵੀ ਲੈਣਾ ਹੈਗਾ ਫਰਦਰ ਇਨਵੈਸਟੀਗੇਸ਼ਨ ਇਸ ਕੇਸ ਚੱਲ ਰਹੀ ਹੈ ਇਸ ਤਰ੍ਹਾਂ ਦੇ ਨਾਲ ਵੀ ਇਸਨੇ ਉਹਨੂੰ ਫੋਨ ਕੀਤਾ ਸੀਗਾ ਜੀ ਉਹਨੂੰ ਸਿੱਧੇ ਕਹਿਦਾ ਸੀਗਾ 10 ਲੱਖ ਰੁਪਏ ਦੇ ਦੋ ਉਹ ਜੇ ਪੁਲਿਸ ਨੂੰ ਦੱਸਿਆ بیا ਤੁਸੀਂ 10 ਲੱਖ ਰੁਪਏ ਨਹੀਂ ਦਿੱਤੇ ਤਾਂ ਤੁਹਾਡੇ ਉੱਤੇ ਤੁਹਾਡੇ ਪਰਿਵਾਰ ਦਾ ਜਾਣੀ ਵਾਲੇ ਨੁਕਸਾਨ ਕੀਤਾ ਜਾਏਗਾ ਤੁਹਾਡੇ ਉੱਤੇ ਐਕਸ਼ਨ ਕੀਤਾ ਜਾਏਗਾ ਸਰ ਕੋਈ ਅਸਲਾ ਨਹੀਂ ਤਾਂ ਨਹੀਂ ਹਜੇ ਤੱਕ ਗ੍ਰਾਫਟ ਨਹੀਂ ਹੋਈ ਇਹ ਹੈਗਾ ਜੀ ਮਨਦੀਪ ਸਿੰਘ ਹੈਗਾ ਜੀ ਪਿੰਡ ਇਹਦਾ ਹੈਗਾ ਪੱਕਾ ਤੇ ਪੁੱਤਰ ਹੈਗਾ ਗੁਰਪ੍ਰੀਤ ਸਿੰਘ ਦਾ ਐਫ ਆਈ ਆਰ ਨੰਬਰ 444 ਅਕੀ ਫਰੀਦਕੋੜਾ ਤੇ ਇਹਦਾ ਕਲੱਬ ਲੌਂਚ ਕੀਤੀ ਗਈ ਸਰ ਪકડਿਆ ਕਿਵੇਂ ਜੀ ਆਪ ਪਕੜਿਆ इट वाज uh, अच्छे साड़ी टेक्निकल टीम साड़ी सीए ये उन्होंने काफी अच्छे uh, तो मतलब एक्शन लगता सीखा जी जो डिटेल्स ये जो उन्होंने वैसे से टेक्निकल दे ह्यूमन इंटेलिजेंस यूज़ की थी है तो काफी जल्दी है वो रेस्क्यू कर गया सब एक साइबर क्राइम के लिए के मामले लगातार ही सामने है पब्लिक में क ਜੇ ਤੋਦਕ ਹੋ ਸਕਦਾ ਹੈਗਾ ਵੀ ਅਸੀਂ ਐਂਡ ਤੱਕ ਉਸ ਮਸਲੇ ਨੂੰ ਲੈ ਕੇ ਜਾਵਾਂਗੇ ਚਲੋ ਟ੍ਰੈਕ ਕਰ ਸਕਦੇ ਹਾਂ ਬੰਦਾ ਬੰਦਾ ਇਹ ਹੈ ਵੀ ਹੋਰ ਵੀ ਹੋ ਸਕਦੀ ਹੈ ਦੈਟ ਇਜ਼ ਅ ਪਾਰਟ ਆਫ ਅ ਇਨਵੈਸਟੀਗੇਸ਼ਨ ਥਿੰਕ ਫਰ ਥੈ ਸੈਲਵੇਜ